Nabha ਰਿਆਸਤ ਦੇ ਬੌੜਾ ਗੇਟ ਚੌਂਕ ਵਿਖੇ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਨੇ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਤੇ Punjab ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਬਾਬੂ ਕਬੀਰ ਦਾਸ ਨੇ ਕਿਹਾ ਕਿ RavneetSinghBittu ਵੱਲੋਂ ਦਲਿਤਾਂ ਖਿਲਾਫ ਮੰਦੀ ਭਾਸ਼ਾ ਵਰਤੀ ਗਈ ਹੈ, ਜਿਸ ਤੋਂ ਦਲਿਤਾਂ ਦੇ ਖਿਲਾਫ Congress ਦੀ ਸੋਚ ਹੁਣ ਜਗ ਜ਼ਾਹਰ ਹੋ ਚੁੱਕੀ ਹੈ।
ਇਹਨਾਂ ਨੇ ਜਿਹੜੀ ਮੰਦੀ ਭਾਸ਼ਾ ਵਰਤੀ ਆ ਦਲਿਤ ਸਮਾਜ ਦੇ ਸਾਰੇ ਵਾਸਤੇ ਵੀ ਜਿਹੜੀਆਂ ਇਹ ਦੋ ਸੀਟਾਂ ਬਹੁਜਨ ਸਮਾਜ ਪਾਰਟੀ ਨੂੰ ਗਈਆਂ ਨੇ, ਇਹ ਪਵਿੱਤਰ ਸੀਟਾਂ ਅਪਵਿੱਤਰ ਲੋਕਾਂ ਨੂੰ ਦੇਤੀਆਂ। ਸੋ ਇਸ ਨੇ ਜਿਹੜਾ ਕੋਝਾ ਮਜ਼ਾਕ ਕਰਿਆ ਦਲਿਤ ਸਮਾਜ ਭਾਈਚਾਰੇ ਨਾਲ, ਇਹ ਕਰਨਾ ਨਹੀਂ ਚਾਹੀਦਾ ਸੀ। ਬਿੱਟੂ ਜੀ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਹੈ ਵੀ ਜੇ ਦਲਿਤ ਉੱਥੇ ਸਮਾਜ ਸਾਡਾ ਲੜਦਾ ਉਹ ਅਪਵਿੱਤਰ ਹੈ, ਜੇ ਇਹਨਾਂ ਦੇ ਬੰਦੇ ਲੜਦੇ ਨੇ ਉਹ ਪਵਿੱਤਰ ਨੇ। ਇਸ ਗੱਲ ਦਾ ਜਿਹੜਾ ਮਤਲਬ ਹੈ ਉਹ ਇਹਨਾਂ ਦੀ ਮਾਨਸਿਕ ਸਥਿਤੀ ਇਹ ਦਰਸਾਉਂਦੀ ਹੈ ਕਿ ਇਹਨਾਂ ਨੂੰ ਦਲਿਤ ਭਾਈਚਾਰੇ ਤੋਂ ਕਿੰਨਾ ਕੁ ਪ੍ਰੇਮ ਹੈ। ਔਰ ਇਹ ਦ- ਦਲ- ਦਲਿਤ ਭਾਈਚਾਰੇ ਨੂੰ ਲੈ ਕੇ ਵੋਟਾਂ ਲੈਂਦੇ ਨੇ। ਸਰਕਾਰ ਬਣੀ, ਲੋਕਾਂ ਨੇ ਇਹਨਾਂ ਨੂੰ ਸੁਣ ਕੇ ਪਾਈਆਂ ਵੀ ਸਾਨੂੰ ਇਕਵੰਜਾ ਹਜ਼ਾਰ ਸਕੀਮ ਮਿਲੂਗੀ, ਆਟਾ ਦਾਲ ਦੇ ਨਾਲ ਚਾਹ ਪੱਤੀ ਮਿਲੂਗੀ, ਘਰ ਘਰ ਨੌਕਰੀ ਮਿਲੂਗੀ। ਲੋਕਾਂ ਨੂੰ ਗੁੰਮਰਾਹ ਕਰ ਲਿਆ। ਸੋ ਉਹ ਗੁੰਮਰਾਹ ਜਿਹੜਾ ਮੈਂ ਸਮਝਦਾ ਇੱਕ ਵਾਰੀ ਹੁੰਦਾ, ਬਾਰ-ਬਾਰ ਨਹੀਂ ਹੁੰਦਾ।
ਲਾਈ ਹੈ ਇਹ ਜਿਹੜੀ ਉਹਨਾਂ ਦੀ ਦਲਿਤ ਵਿਰੋਧੀ ਸੋਚ ਹੈ, ਇਹ ਜਿਹੜੀ Punjab ਦੇ ਵਿੱਚ Punjab ਦੀ ਅਮਨ ਸ਼ਾਂਤੀ ਨੂੰ ਖਤਰਾ ਸੀਗਾ, ਉਹਨਾਂ ਦੀ ਇਹ ਸੋਚ ਨੂੰ ਅੱਗ ਲਾਈ ਗਈ ਹੈ ਜੀ ਅੱਜ।
ਤੇ ਜੇ ਉਹਨਾਂ ਨੇ ਮਾਫੀ ਨਹੀਂ ਮੰਗੀ ਤਾਂ ਅੱਗੇ PROTEST?
ਨਹੀਂ, ਤੁਸੀਂ ਦੇਖੋ, ਜੇ ਹਜੇ ਉਹਨਾਂ ਦਾ ਥੋੜਾ ਜਿਹਾ ਮੁੱਦਾ ਚੱਲਿਆ ਆ ਤੇ ਆਹ ਕੁਝ ਹੋ ਰਿਹਾ ਹੈ। ਜੇ ਉਹਨਾਂ ਨੇ ਮਾਫੀ ਨਹੀਂ ਮੰਗੀ ਤੇ ਦਲਿਤ ਸਮਾਜ ਬਹੁਤ ਜ਼ਿਆਦਾ ਸ਼ਮਾਸ਼ੀਲ ਸਮਾਜ ਹੈ, ਜੇ ਉਹ ਮਾਫੀ ਮੰਗ ਲੈਣਗੇ, ਇਹਨਾਂ ਦੀ ਸ਼ਰਨ ਦੇ ਵਿੱਚ ਆ ਜਾਣਗੇ ਤੇ ਇਹਨਾਂ ਨੇ ਸਭ ਕੁਝ ਭੁੱਲ ਕੇ ਉਹਨੂੰ ਮਾਫ ਕਰ ਦੇਣਾ ਹੈ ਤੇ ਸ਼ਮਾਦਾਨ ਦੇ ਦੇਣਾ ਹੈ। ਜੇ ਉਹ ਸ਼ਮਾ ਜੇ ਉਹ ਮਾਫੀ ਨਹੀਂ ਮੰਗਦੇ ਤਾਂ ਸਾਡਾ ਜਿਹੜਾ ਇਹ ਅੰਦੋਲਨ ਆ ਹੋਰ ਤੇਜ਼ ਹੋਊਗਾ।
ਇਹਦੇ ਪਿੱਛੇ ਕੀ ਵਜ੍ਹਾ ਮੰਨਦੇ ਆ? ਇਸ ਤਰ੍ਹਾਂ ਦਾ ਬਿਆਨ ਕਿਉਂ ਦਿੱਤਾ ਬਿੱਟੂ ਜੀ ਨੇ?
ਇਹਦੇ ਪਿੱਛੇ ਇੱਕ ਸਾਫ਼ ਜੀ ਵਜ੍ਹਾ ਹੈ ਜੀ। ਆਪਣੀਆਂ ਸੀਟਾਂ, ਆਪਣੀਆਂ ਕੁਰਸੀਆਂ ਜਦ ਜਾਂਦੀਆਂ ਦਿਖਦੀਆਂ ਨੇ, ਆਪਣਾ ਰਾਜ ਭਾਗ ਜਾਂਦਾ ਦਿਖ ਰਿਹਾ ਹੈ, ਤਾਂ ਉਹਦੇ ਲਈ ਉਹ ਬੌਖਲਾਹਟ ਹੈ ਜਿਹੜੀ ਉਹ ਜਿਹੜੀ ਹੈ ਦਲਿਤ ਸਮਾਜ ਦੇ ਪ੍ਰਤੀ ਨਿਕਲ ਰਹੀ ਹੈ। ਤਾਂ ਕਰਕੇ ਉਹਨਾਂ ਨੇ ਜਿਹੜਾ ਇੱਕ ਉਹਨਾਂ ਕੋਲੇ ਮੀਟਰ ਹੈ, ਉਹ ਮੀਟਰ ਦੇ ਨਾਲ ਉਹਨਾਂ ਨੇ ਦੱਸਿਆ ਵੀ ਦਲਿਤ ਸਮਾਜ ਅਪਵਿੱਤਰ ਹੈ ਤੇ ਤਾਂ ਕਰਕੇ ਉਹਨਾਂ ਨੂੰ ਇਹ ਸੀਟਾਂ ਨਾ ਦਿੱਤੀਆਂ ਜਾਣ।
ਸਾਰਾ ਸਮਾਜ ਇਕੱਠਾ ਰਹਿਣਾ ਚਾਹੁੰਦਾ, ਪਰ ਲੇਕਿਨ ਇਹੋ ਜਿਹੇ ਬਿੱਟੂ ਵਰਗੇ ਜਿਹੜੇ ਅ, ਅ, ਲੋਕ ਨੇ, ਉਹ ਸਿਆਸੀ ਰੋਟੀਆਂ ਸੇਕਣ ਲਈ ਅ, ਇਸ ਤਰ੍ਹਾਂ ਦੇ ਸ਼ਬਦ ਬੋਲਦੇ ਨੇ। ਬਹੁਤ ਹੀ ਮੰਦਭਾਗਾ ਬਿਆਨ ਦਿੱਤਾ। ਮੇਰੀ ਉਹ ਆ ਵੀ ਇਹਨਾਂ ਨੂੰ ਆਪਣੇ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਤੇ ਸਰਕਾਰ ਨੂੰ ਵੀ ਆਪਣੀ ਮਾਫੀ ਮੰਗਣੀ ਚਾਹੀਦੀ ਇਸ ਤੇ।
ਕਿਵੇਂ ਦੇਖਦੇ ਹੋ ਇਹ ਬਿਆਨ ਦਾ ਦੇਣ ਦਾ ਕਾਰਨ ਕੀ ਹੈ?
ਕਾਰਨ ਤਾਂ ਜੀ ਦੇਖੋ, ਉਹਨਾਂ ਨੂੰ ਤਕਲੀਫ ਹੋਈ ਆ ਵੀ ਜਿਹੜਾ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਹੋਇਆ, ਵੀਹ ਸੀਟਾਂ ਅਸੀਂ ਉਹਨਾਂ ਨੂੰ ਦਿੱਤੀਆਂ ਨੇ ਆਪਣੇ ਗੱਠਜੋੜ ਦੇ ਵਿੱਚ, ਉਹ ਅਸੀਂ ਬਰਾਬਰ ਦਾ ਅਧਿਕਾਰ ਦਿੱਤਾ, ਲੇਕਿਨ ਉਹਨਾਂ ਨੇ ਜਿਹੜੀਆਂ ਸੀਟਾਂ ਦੀ ਟਿੱਪਣੀ ਕਰੀ ਆ ਵੀ ਇਹ ਅ, ਇਹਨਾਂ ਦੇ ਯੋਗ ਨਹੀਂ, ਤਾਂ ਉਹ ਬਹੁਤ ਮੰਦਭਾਗਾ, ਉਹਨਾਂ ਨੂੰ ਤਕਲੀਫ ਹੋ ਰਹੀ ਆ, ਕਿਉਂਕਿ ਜਿਹੜੀ ਆਉਣ ਵਾਲੀ ਬਾਈ ਦੀ ਸਰਕਾਰ ਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੂਗੀ। ਇਸ ਕਰਕੇ ਉਹਨਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਤਕਲੀਫ ਆ।
ਇੰਚਾਰਜ ਹੋਣ ਦੇ ਨਾਤੇ ਰਵਨੀਤ ਬਿੱਟੂ ਜੀ ਨੇ ਜੋ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਵਿਰੁੱਧ ਵਿੱਚ ਬੋਲੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਆਪਣੀ ਅਕਲ ਦਾ ਗੰਦੀ ਅਕਲ ਜਿਹੜੀ ਹੈ, ਇਹਨਾਂ ਦੀ ਗੰਦੀ ਸੋਚ ਹੈ ਜਿਹੜੀ, ਉਸ ਦਾ ਜਨਾਜ਼ਾ ਕੱਢ ਲਿਆ ਹੈ। ਤੇ ਇਹਨਾਂ ਨੇ ਸਰਦਾਰੀਆਂ ਇਹਨਾਂ ਲੋਕਾਂ ਦੇ ਸਿਰ ਤੇ ਲਈਆਂ, ਲੇਕਿਨ ਇਹਨਾਂ ਲੋਕਾਂ ਦੀਆਂ ਤੋਂ ਸਰਦਾਰੀਆਂ ਲੈ ਕੇ ਇਹ ਉਹਨਾਂ ਪ੍ਰਤੀ ਇਸ ਤਰ੍ਹਾਂ ਦੀ ਸੋਚ ਰੱਖਣੀ ਜਿਹੜੀ ਹੈਗਾ ਬਹੁਤ ਨਿੰਦਣਯੋਗ ਹੈ। ਤੇ ਅਸੀਂ ਰਵਨੀਤ ਬਿੱਟੂ ਜੀ ਨੂੰ ਇਹ ਕਹਿੰਦੇ ਆ ਕਿ ਜਾਂ ਤਾਂ ਤੂੰ ਭਲੀ ਭਾਂਤ ਮਾਫੀ ਮੰਗ ਲੈ।
ਬਾਜੀ ਇਹੋ ਜਿਹੀ ਗਲਤ ਬਿਆਨਬਾਜ਼ੀ ਇਹਨਾਂ ਲੋਕਾਂ ਨੂੰ ਨਹੀਂ ਕਰਨੀ ਚਾਹੀਦੀ। ਇਹ ਸਿਆਸੀ ਰੋਟੀਆਂ ਸੇਕਦੇ ਨੇ ਆਪਦੀਆਂ, ਹੋਰ ਕੁਝ ਨਹੀਂ ਹੈ।
Nabha ਤੋਂ Tarun Mehta ਦੀ ਰਿਪੋਰਟ, S M Z news.